ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਆ? ਮੈਂ ਪੰਜਾਬ ਦੇ ਵਿੱਚ ਜੋ ਵੀ ਹੋ ਰਿਹਾ ਉਹਦੇ ਰਿਲੇਟਡ ਇੱਕ ਸਟੋਰੀ ਪਾਉਣੀ ਚਾਹੁੰਦਾ ਸੀ ਬੋਲ ਕੇ। ਅਸੀਂ ਆਪਣੇ ਵੱਲੋਂ ਵੀ ਬਹੁਤ ਹੈਲਪ ਕਰ ਰਹੇ ਹਾਂ, ਹੋਰ ਵੀ ਯਾਰ ਭਰਾ ਆਪਣੇ ਵੱਲੋਂ ਬਹੁਤ ਹੈਲਪ ਕਰ ਰਹੇ ਆ, ਚਾਹੇ ਉਹ ਚਾਰੇ ਦੀ ਹੋਵੇ, ਚਾਹੇ ਉਹ ਫੂਡ ਦੀ ਹੋਵੇ, ਚਾਹੇ ਉਹ ਦਵਾਈਆਂ ਦੀ ਹੋਵੇ, ਚਾਹੇ ਉਹ ਕਿਸ਼ਤੀਆਂ ਦੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਹੈਲਪ ਕਰ ਸਕਦੇ ਹੋ, ਤੁਸੀਂ ਜ਼ਰੂਰ ਕਰੋ, ਕਿਉਂਕਿ ਆਹੀ ਟਾਈਮ ਆ। ਮੈਨੂੰ ਜਿੰਨੇ ਚਾਹੁਣ ਵਾਲੇ ਵੀ ਨੇ, ਮੈਨੂੰ ਜਿੰਨੇ ਨਾ ਚਾਹੁਣ ਵਾਲੇ ਵੀ ਨੇ। ਇਹ ਟਾਈਮ ਕਿਸੇ ਮਿਊਜ਼ਿਕ ਤੇ ਗੱਲ ਕਰਨ ਦਾ ਨਹੀਂ ਹੈਗਾ, ਇਹ ਟਾਈਮ ਕਾਸੇ ਤੇ ਗੱਲ ਕਰਨ ਦਾ ਨਹੀਂ, ਇਹ ਟਾਈਮ ਪਹੁੰਚਣ ਦਾ ਉਹਨਾਂ ਪਿੰਡਾਂ 'ਚ ਜਿਹੜੇ ਪਿੰਡਾਂ ਨੂੰ ਆਪਣੀ ਲੋੜ ਆ। ਤੇ ਮੈਂ ਵੀ ਤੁਹਾਡੇ ਸਾਰਿਆਂ ਨਾਲ ਇਹੀ ਵਾਅਦਾ ਕਰਨਾ ਚਾਹੁੰਦਾ ਸਕਰੀਨ ਦੇ ਉੱਤੇ ਵੀ ਜਿੰਨੇ ਜੋਗੇ ਹੈਗੇ ਆ, ਮੈਂ ਤੇ ਮੇਰੀ ਟੀਮ ਅਸੀਂ ਪੰਜਾਬ ਲਈ ਖੜ੍ਹੇ ਆ। ਮੈਂ ਆਲਰੇਡੀ ਬਹੁਤ ਕੁਛ ਕਰ ਵੀ ਰਿਹਾ, ਬਹੁਤ ਕੁਛ ਨਹੀਂ, ਮੇਰੇ ਤੋਂ ਜਿੰਨਾ ਹੋ ਰਿਹਾ ਮੈਂ ਉਨਾ ਕੁਛ ਕਰ ਰਿਹਾ, ਮਾਫੀ ਚਾਹੁੰਦਾ, ਤੇ ਅੱਗੇ ਵੀ ਕਰਦਾ ਰਹੂੰਗਾ। ਤੇ ਉਹਨਾਂ ਫੈਮਲੀਆਂ ਨੂੰ ਮੇਰਾ ਇੱਕ ਮੈਸੇਜ ਆ, ਮੈਂ ਅਗਲੀ ਸਟੋਰੀ 'ਚ ਪਾਉਣਾ। ਤੇ ਮੇਰਾ ਇਹ ਮੈਸੇਜ ਉਹਨਾਂ ਫੈਮਲੀਆਂ ਲਈ ਹੈ, ਉਹਨਾਂ ਪਿੰਡਾਂ ਲਈ ਆ ਜਿਹੜੇ ਇਹ ਚੀਜ਼ 'ਚੋਂ ਲੰਘੇ ਨੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਜਿਨ੍ਹਾਂ ਦੀਆਂ ਜ਼ਮੀਨਾਂ ਹੀ ਚਲੇ ਗਈਆਂ, ਜਿਨ੍ਹਾਂ ਦੇ ਪਸ਼ੂ ਐਂ ਰੁੜ ਗਏ। ਵੀ ਮੈਂ ਜਿੰਨੇ ਜੋਗਾ ਹੈਗਾ, ਮੇਰੇ ਤੋਂ ਚਾਹੇ 5 ਚਾਹੇ 10 ਫੈਮਲੀਆਂ ਦੀ ਹੈਲਪ ਹੋਵੇ, ਜਦੋਂ ਹੀ ਪਾਣੀ ਜਾਂਦਾ ਮੈਂ ਉਦੋਂ ਵੀ ਹੈਲਪ ਕਰਦਾ ਰਹੂੰਗਾ। ਤੇ ਮੈਨੂੰ ਜਿੰਨੇ ਚਾਹੁਣ ਵਾਲੇ ਆ, ਜਿੰਨੇ ਵੀ ਵੀਰ ਨੇ ਜਾਂ ਮੈਨੂੰ ਨਾ ਵੀ ਚਾਹੁਣ ਵਾਲੇ ਆ, ਮੇਰੇ ਨਾਲ ਤੁਸੀਂ ਵੀ ਇੱਕ ਪਲੀਜ਼ ਵਾਅਦਾ ਕਰਿਓ, ਆਪਣੇ ਆਪ ਨਾਲ ਵਾਅਦਾ ਕਰਿਓ ਵੀ ਹੁਣ ਵੀ ਆਪਾਂ ਸਾਰੇ ਜਿਵੇਂ ਹੈਲਪ ਕਰ ਰਹੇ ਹਾਂ, ਜਦੋਂ ਇਹ ਪਾਣੀ ਜਾਂਦਾ ਉਦੋਂ ਵੀ ਆਪਾਂ ਸਾਰੇ ਆਈਂ ਪਹੁੰਚੀਏ, ਕਿਉਂਕਿ ਉਦੋਂ ਜ਼ਿਆਦਾ ਪਤਾ ਲੱਗਣਾ ਵੀ ਕਿਹਨੂੰ ਕਿੰਨੀ ਮਾਰ ਪਈ ਹੈ ਕਿਹੜੀ ਚੀਜ਼ ਦੀ। ਸੋ ਅਸੀਂ ਵੀ ਲੱਗੇ ਹੋਏ ਹਾਂ, ਮੇਰੀ ਟੀਮ ਵੀ ਲੱਗੀ ਹੋਈ ਆ। ਮੇਰਾ ਬਹੁਤ ਦਿਲ ਕਰਦਾ ਸੀ ਮੈਂ ਬੋਲ ਕੇ ਪਾਵਾਂ ਸਿਰਫ ਅਵੇਅਰਨੈਸ ਲਈ। ਜੇ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ, ਸਿਰਫ ਇੱਕ ਪਲੇਟਫਾਰਮ ਨੂੰ ਯੂਜ਼ ਕਰ ਰਹੇ ਹਾਂ ਵੀ ਸਹੀ ਮੈਸੇਜ ਆਵੇ। ਸੋ ਬਾਈ ਹੁਣ ਵੀ ਪਹੁੰਚੋ, ਜਦੋਂ ਪਾਣੀ ਗਿਆ ਉਦੋਂ ਵੀ ਆਪਾਂ ਸਾਰੇ ਪਹੁੰਚਾਂਗੇ, ਤੇ ਮੈਂ ਵੀ ਆਪਣੇ ਵੱਲੋਂ ਜਿੰਨਾ ਹੋ ਰਿਹਾ ਕਰ ਰਿਹਾ। Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹ ਕਹਿਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਹੜ੍ਹ ਆਏ ਨੇ ਔਰ ਬਹੁਤ ਸਾਰੀਆਂ ਜਾਨਾਂ ਗਈਆਂ ਨੇ, ਪਸ਼ੂ ਜਿਹੜੇ ਨੇ ਰੁਲ ਗਏ ਨੇ। ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ ਇੱਧਰ ਸਾਈਡ ਤੇ ਬਹੁਤ ਜ਼ਿਆਦਾ ਜਿਹੜੇ ਇਲਾਕੇ ਨੇ ਅਫੈਕਟਡ ਨੇ। ਸਾਨੂੰ ਸਾਰਿਆਂ ਨੂੰ ਮਿਲ ਕੇ ਵਾਪਸ ਪੰਜਾਬ ਨੂੰ ਖੜਾ ਕਰਨਾ ਹੈ। ਜੋ ਵੀ ਤੁਹਾਡੇ ਤੋਂ ਹੋ ਸਕਦਾ, ਜਿਹੜੇ ਵੀ ਤੁਹਾਡੇ ਪਿੰਡਾਂ ਦੇ ਵਿੱਚ ਜੋ ਵੀ ਮਦਦ ਮਿਲ ਸਕਦੀ, ਪਲੀਜ਼ ਕਰੋ। ਮੈਂ ਵੀ ਬਹੁਤ ਸਾਰੇ ਲੋਕਾਂ ਨਾਲ ਜੁੜਨ ਦੀ ਕੋਸ਼ਿਸ਼ ਕਰ ਰਿਹਾ। ਮੇਰੀ ਸਿਸਟਰ ਮਾਲਵਿਕਾ ਮੋਗੇ ਦੇ ਵਿੱਚ, ਉਹ ਵੀ ਬਹੁਤ ਸਾਰੇ ਲੋਕਾਂ ਨਾਲ ਜੁੜ ਚੁੱਕੀ ਹੈ ਆਲਰੇਡੀ। ਤੇ ਤੁਹਾਨੂੰ ਜੋ ਵੀ ਚੀਜ਼ ਚਾਹੀਦੀ ਹੈ, ਪਲੀਜ਼ ਸ਼ੇਅਰ ਕਰੋ। ਕੋਈ ਮੱਛਰਦਾਨੀਆਂ ਹੋਣ, ਪਸ਼ੂਆਂ ਲਈ ਤੂੜੀ ਹੋਵੇ, ਜੋ ਵੀ ਹੋਵੇ, ਖਾਣਾ, ਰਾਸ਼ਨ, ਜਿਹੜੇ ਜ਼ਿਆਦਾ ਇਫੈਕਟਡ ਪਿੰਡ ਨੇ ਉਹਦੇ ਬਾਰੇ ਜ਼ਰੂਰ ਦੱਸੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਨੂੰ ਮਿਲ ਕੇ, ਰਲ ਮਿਲ ਕੇ ਜਲਦੀ ਵਾਪਸ ਖੜੇ ਕਰੀਏ। ਔਰ ਜੇ ਤੁਸੀਂ ਘਰਾਂ ਦੇ ਵਿੱਚ ਕੋਈ ਵੀ ਤਕਲੀਫ ਹੈ ਤੇ ਪਲੀਜ਼ ਸ਼ੇਅਰ ਕਰੋ। ਜਿਹੜੇ ਪਰਿਵਾਰਾਂ ਨੂੰ, ਜਿਹੜੇ ਲੋਕਾਂ ਨੂੰ ਤਕਲੀਫਾਂ ਨੇ, ਸ਼ੇਅਰ ਕਰੋ ਤਾਂ ਕਿ ਵਾਪਸ ਜਲਦੀ ਪੰਜਾਬ ਜਿਹੜਾ ਹੈ ਵਾਪਸ ਉੱਦਾਂ ਹੀ ਹਰਾ ਭਰਾ ਹੋ ਸਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Mika Singh ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ ਪੰਜਾਬ ਦੇ ਹਾਲਾਤ ਬਹੁਤ ਹੀ ਖਰਾਬ ਨੇ। ਇਸ ਟਾਈਮ ਪੂਰਾ ਪੰਜਾਬ ਬਹੁਤ ਹੀ ਮਾੜੇ ਸਮੇਂ ਤੋਂ ਗੁਜ਼ਰ ਰਿਹਾ ਤੇ ਮੈਂ ਚਾਹੁੰਦਾ ਕਿ ਜਿੰਨੇ ਵੀ ਪੰਜਾਬੀ ਨੇ ਸਾਡੇ ਆਲ ਓਵਰ ਦਾ ਵਰਲਡ, ਪੰਜਾਬੀ ਕੀ ਚਾਹੇ ਕੋਈ ਵੀ ਕਮਿਊਨਿਟੀ ਦਾ ਬੰਦਾ ਹੋਵੇ, ਕੋਈ ਵੀ ਧਰਮ ਦਾ ਬੰਦਾ ਹੋਵੇ, ਪਲੀਜ਼ ਤੁਸੀਂ ਸਾਰੇ ਉੱਥੇ ਹੈਲਪ ਕਰੋ। ਔਰ ਸਭ ਤੋਂ ਜ਼ਿਆਦਾ ਜਿਹੜੀ ਇਸ ਟਾਈਮ ਜ਼ਰੂਰਤ ਹੈਗੀ ਉਹ ਹੈਗੀ ਮੈਡੀਸਨ ਦੀ, ਕਿ ਹਰ ਤਰੀਕੇ ਦੀ ਮੈਡੀਸਨ ਤੁਸੀਂ ਪਲੀਜ਼ ਪ੍ਰੋਵਾਈਡ ਕਰਾਓ। ਤੇ ਜਿੰਨੇ ਵੀ ਸਾਡੇ ਪੰਜਾਬੀ ਨੇ ਜਿਹੜੇ ਵੀ ਸੁਣ ਰਹੇ ਨੇ, ਤੁਸੀਂ ਪਲੀਜ਼ ਪਾਣੀ ਦੀ ਸੇਵਾ ਜ਼ਰੂਰ ਲਗਾਓ ਔਰ ਜਿੰਨਾ ਵੀ ਪਾਣੀ ਭੇਜ ਸਕਦੇ ਹੋ ਉਨਾ ਹੀ ਘੱਟ ਪਏਗਾ, because ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ 4-4 ਦਿਨ ਤੋਂ ਪਿਆਸੇ ਬੈਠੇ ਨੇ। ਉਸ ਤੋਂ ਇਲਾਵਾ ਉੱਥੇ ਖਾਣੇ ਦੀ ਬਹੁਤ ਲੋੜ ਹੈ ਔਰ ਖਾਣੇ 'ਚ ਪੱਕਿਆ ਹੋਇਆ ਖਾਣਾ ਨਹੀਂ ਚਾਹੀਦਾ। ਕੋਸ਼ਿਸ਼ ਕਰੋ ਜਿਵੇਂ ਬਿਸਕਿਟ ਹੋ ਗਿਆ, ਬ੍ਰੈਡ ਹੋ ਗਈ, ਰੋਸਟਡ ਚਣੇ ਹੋ ਗਏ, ਉਸ ਤੋਂ ਇਲਾਵਾ ਤੁਹਾਡੀ ਮੱਠੀਆਂ ਹੋ ਗਈਆਂ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਲੋਕ ਈਜ਼ੀਲੀ ਉੱਥੇ ਪਹੁੰਚਾ ਸਕਣ ਔਰ ਲੋਕ ਈਜ਼ੀਲੀ ਖਾ ਸਕਣ। ਮੈਂ ਤੇ ਮੇਰੀ NGO ਅਸੀਂ ਕੰਮ ਸ਼ੁਰੂ ਕਰਤਾ ਹੈ ਆਲਰੇਡੀ ਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਸਾਰੇ ਜੁੜੋ, ਜਿੰਨੇ ਜੋਗੇ ਤੁਸੀਂ ਹੋ, ਜਿੰਨਾ ਜਿੰਨਾ ਤੁਹਾਡੇ ਤੋਂ ਤਿਲ ਫੁੱਲ ਹੋ ਸਕਦਾ। ਪਲੀਜ਼ ਇਸ ਟਾਈਮ ਤੁਹਾਡੀ ਸਾਰਿਆਂ ਦੀ ਪੂਰੇ ਪੰਜਾਬ ਨੂੰ ਬਹੁਤ ਲੋੜ ਹੈ ਔਰ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਜਲਦੀ ਸਾਨੂੰ ਇਸ ਮਾੜੇ ਸਮੇਂ ਤੋਂ ਬਾਹਰ ਕੱਢਿਓ। ਸਤਿ ਸ਼੍ਰੀ ਅਕਾਲ ਜੀ।
ਬਿਲਕੁਲ, ਔਰ ਇਹਨਾਂ ਨੇ ਆਉਂਦੇ ਰਹਿਣਾ, ਇਹ ਨਹੀਂ ਵੀ ਹਲੇ ਹੁਣ ਹੀ ਆਏ ਨੇ। ਬੈਠੋ ਤੁਸੀਂ।
ਕੀ ਹੋਇਆ? ਘਬਰਾਉਣੇ ਕਿਉਂ ਪਏ ਹੋ? ਸੇਵਾ ਲੈ ਕੇ ਪਹੁੰਚੇ ਆ, ਤੁਹਾਡੀ ਮਦਦ ਕਰਾਂਗੇ। ਹੋਰ ਵੀ ਵੀਰ ਇੱਥੇ ਆ ਰਹੇ ਨੇ।
ਫੋਨ ਨਹੀਂ ਛੇੜਨਾ।
ਆਹ ਦੇਖੋ, ਗਲੋਬਲ 6 ਦੇ ਵਲੰਟੀਅਰ ਪਹੁੰਚੇ ਨੇ।
ਫੋਨ ਤੇ ਨਹੀਂ ਸਾਡੇ।
ਇਹ ਉੱਥੇ ਪਹੁੰਚਦੇ ਜਿੱਥੇ ਪਾਣੀ ਮੁੱਕਣ ਵਾਲਾ ਹੈ। ਇੱਥੇ ਤਾਂ ਪਾਣੀ ਚਲੋ ਆ ਗਿਆ ਹੁਣ, ਤਾਂ ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਕੋਈ ਐਵੇਂ ਬੈਠੀ ਆ।
ਹੂੰ।
ਬਸ ਅਸੀਂ ਆਪਣੇ ਬੱਚੇ ਹੀ ਖੜੇ ਨੇ, ਕੁਛ ਨਹੀਂ ਖੜਿਆ।
ਸਭ ਕੁਝ ਰੁੜ ਗਿਆ।
ਹਾਂਜੀ, ਸਭ ਕੁਝ ਆ ਤਾਂ ਤੁਹਾਡੇ ਸਾਹਮਣੇ ਦਿਖਣ ਡਿਆ।
ਸਾਹਮਣੇ ਹੀ ਆ।
ਅਸੀਂ ਕਦੀ ਕੋਈ ਆਵੇ ਤੁਹਾਡੀਆਂ ਰਜਾਈਆਂ।
ਬੱਚੇ ਕੱਢ ਕੇ ਲੈ ਗਏ ਆ। ਸਾਰੇ ਤੇ ਚੁੱਲ੍ਹਾ ਛੱਡ ਕੇ
ਠੀਕ ਹੈ, ਘਬਰਾਉਣਾ ਨਹੀਂ ਹੈ। ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹਾਂਜੀ, ਤੁਸੀਂ ਰੋਣਾ ਨਹੀਂ ਤੁਸੀਂ।
ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖਦੇ ਹੋ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੇਗੀ, ਲਾਈਟ ਜਗ ਜੇਗੀ।
ਆ ਲਿਆ, ਅਪੜਾਈਆਂ ਫੜਾ ਦੇ ਇੱਧਰ, ਫੜਾ, ਇੱਧਰ ਫੜਾ ਦੇ। ਆ ਲੈ, ਫੜਾ ਦੇ ਵੀਰੇ।
ਗੱਦਾ ਵੀ
ਇੱਧਰ ਫੜਾ ਦਿਓ। ਘਰ ਵਾਲੀ ਆ।
ਸਤਿ ਸ਼੍ਰੀ ਅਕਾਲ ਜੀ। ਮੈਂ ਕੱਲ੍ਹ ਤੋਂ ਇੱਕ ਗੱਲ ਸੋਚ ਰਿਹਾ ਸੀ ਕਿ ਯਾਰ ਗੁੱਸੇ 'ਚ ਬੋਲਣਾ ਕਿ ਪੰਜਾਬੀਆਂ ਦੇ ਨਾਲ ਨਹੀਂ ਕੋਈ ਖੜਿਆ, ਬਾਹਰ ਵਾਲੇ ਪੰਜਾਬੀਆਂ ਦੇ ਨਾਲ ਨਹੀਂ ਖੜੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਇਸ ਗੱਲ ਦੀ ਅੰਦਰੋਂ ਖੁਸ਼ੀ ਹੋ ਰਹੀ ਹੈ ਕਿ ਪੰਜਾਬੀ ਜਿਹੜੀ ਕਮਿਊਨਿਟੀ ਹੈ ਨਾ, ਜਿਹੜੀ ਸਾਡੀ ਕੌਮ ਹੈ, ਪੰਜਾਬੀ ਕੌਮ ਹੈ, ਇਹਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ। ਇਹ ਮੇਰਾ ਤਜਰਬਾ ਹੋ ਗਿਆ ਕਿਉਂਕਿ ਪੰਜਾਬੀ ਤਾਂ ਮਤਲਬ ਲੋਕਾਂ ਨੂੰ ਜਾ ਕੇ ਉੱਥੇ ਲੰਗਰ ਲਾਉਂਦੇ ਆ, ਲੋਕਾਂ ਨੂੰ ਜਾ ਕੇ ਸਾਂਭਦੇ ਆ, ਤੇ ਸਾਨੂੰ ਕੌਣ ਸਾਂਭੇਗਾ ਆ ਕੇ? ਸਾਨੂੰ ਤੇ ਤਾਂ ਸਾਂਭਣ ਨਾ, ਅਸੀਂ ਤਾਂ ਗੁੱਸਾ ਕਰੀਏ ਕਿ ਜੇ ਉਹ ਲੋਕ ਸਾਂਭਣ ਜੋਗੇ ਹੋਣ। ਸਾਡੇ ਪੰਜਾਬੀ ਨੇ ਜਿਹੜੇ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਪਹੁੰਚ ਜਾਂਦੇ, ਕੋਈ ਜੰਗ ਹੋਏ, ਕੋਈ ਹੜ੍ਹ ਹੋਏ, ਕੋਈ ਤੂਫਾਨ ਹੋਵੇ, ਕੋਈ ਅੱਗ ਲੱਗ ਜੇ, ਕੋਈ ਸੋਕਾ ਪੈ ਜੇ, ਕੋਈ ਭੁੱਖਮਰੀ ਹੋ ਜੇ, ਉੱਥੇ ਪੰਜਾਬੀ ਜਾ ਕੇ ਆਪਣੀ ਸੇਵਾ ਨਿਭਾਉਂਦੇ ਆ, ਆਪਣਾ ਫਰਜ਼ ਨਿਭਾਉਂਦੇ ਆ। ਸੋ ਉੱਦਾਂ ਹੀ ਪੰਜਾਬੀਆਂ ਨੇ ਕੱਲ੍ਹ ਦਾ ਕੀਤਾ ਕਿ ਅਸੀਂ ਕੱਲ੍ਹ ਜਿਵੇਂ ਮੈਂ ਕਿਹਾ ਸੀ ਕਿ ਬੋਟਸ ਦੀ ਜ਼ਰੂਰਤ ਹੈ, ਅੱਜ ਮਤਲਬ ਬੋਟਸ ਦਾ ਲੰਗਰ ਲਾਤਾ ਲੋਕਾਂ ਨੇ, ਸਾਰਿਆਂ ਨੇ, ਮਤਲਬ ਹਰ ਬੰਦੇ ਨੇ ਆਪਣੀ ਆਪਣੀ ਜਿਹੜੀ ਸੇਵਾ ਨਿਭਾਈ ਹੈ। ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਾਂਗਾ, ਸਭ ਤੋਂ ਪਹਿਲਾਂ ਕੱਲ੍ਹ ਮੈਂ ਗੱਲ ਕੀਤੀ ਜਸਪਿੰਦਰ ਨਰੂਲਾ ਜੀ ਹੋਣਾ ਨਾਲ, ਮੈਂ ਕਿਹਾ ਕਿ ਕਹਿੰਦੇ ਵੀ ਦੱਸੋ ਕੋਈ ਸੇਵਾ, ਮੈਂ ਕਿਹਾ ਬੋਟਸ ਦਾ ਇੰਤਜ਼ਾਮ ਕਰੋ, ਬੋਟਸ ਲੈ ਕੇ ਦਿਓ ਜਾਂ ਇੰਤਜ਼ਾਮ ਕਰੋ। ਉਹਨਾਂ ਨੇ ਸਾਡੇ ਵਾਸਤੇ ਸਭ ਤੋਂ ਜ਼ਿਆਦਾ 6 ਬੋਟਸ ਜਿਹੜੀਆਂ ਉਹਦਾ ਇੰਤਜ਼ਾਮ ਕੀਤਾ। Karan Aujla ਉਹਨਾਂ ਨੇ 1-2 ਬੋਟਸ ਜਿਹੜੀਆਂ ਉੱਥੇ ਭੇਜ ਦਿੱਤੀਆਂ। Then Harbhajan ਭਾਜੀ ਉਹਨਾਂ ਦੇ, ਹਰਭਜਨ ਮਾਨ ਸਾਹਿਬ, ਅਜੇ ਕਿ ਉਹ ਵਿਚਾਰੇ ਬਿਮਾਰ ਨੇ, ਹੁਣ ਠੀਕ ਹੋ ਰਹੇ ਨੇ, ਤੇ ਉਹਨਾਂ ਦਾ ਬਾਰ-ਬਾਰ ਮੈਨੂੰ ਉਹਨਾਂ ਦੇ ਅੰਦਰ ਕੁਝ ਹੋ ਰਿਹਾ ਕਿ ਯਾਰ ਮੈਂ ਕਿਉਂ ਨਹੀਂ ਉੱਥੇ ਜਾ ਰਿਹਾ ਜਾਂ ਮੈਂ ਕਿਉਂ ਨਹੀਂ ਸੇਵਾ ਕਰ ਪਾ ਰਿਹਾ, ਉਹਨਾਂ ਦਾ ਬਾਰ-ਬਾਰ ਫੋਨ ਆ ਰਿਹਾ। ਸੋ ਅੱਜ ਸਾਰਾ ਦਿਨ ਮੈਂ, ਕੱਲ੍ਹ ਤੇ ਮੈਂ ਕਹਿ ਰਿਹਾ ਸੀ ਕਿ ਮੈਂ ਟੈਲੀਫੋਨ ਐਕਸਚੇਂਜ ਲਾਈ ਹੋਈ, ਅੱਜ ਮੈਂ ਆਪਰੇਟਰ ਦਾ ਕੰਮ ਕੀਤਾ, ਬਹੁਤ ਲੋਕਾਂ ਨੂੰ ਕਨੈਕਟ ਕੀਤਾ, ਬਹੁਤ ਲੋਕਾਂ ਦੇ ਵੱਲ ਬੋਟਸ ਭੇਜੀਆਂ, ਜਿਹੜੀਆਂ ਆਰਮੀ ਨੇ ਵੀ ਬੋਟਸ ਦਿੱਤੀਆਂ, ਜਿਹੜੀਆਂ ਜਸਪਿੰਦਰ ਨਰੂਲਾ ਜੀ ਉਹਨਾਂ ਨੇ ਸਾਨੂੰ ਅਰੇਂਜ ਕਰਕੇ ਦਿੱਤੀਆਂ। ਉਹ ਅਮਰਪ੍ਰੀਤ ਹੁਣੀ ਅਜਨਾਲੇ ਵੱਲ ਜਾ ਕੇ ਤੇ ਸੇਵਾ ਨਿਭਾ ਰਹੇ ਨੇ, ਤੇ ਹੋਰ ਬਹੁਤ ਸਾਰੀਆਂ ਬੋਟਸ ਜਿਹੜੀਆਂ ਡਾਕਟਰ ਸਵੈਮਾਨ ਸਿੰਘ ਜੀ ਜਿਹੜੇ ਨੇ, ਉਹਨਾਂ ਨੇ ਅੱਜ 2 ਬੋਟਸ ਆਰਡਰ ਕਰ ਦਿੱਤੀਆਂ। ਹੋਰ ਸਾਡੇ ਇੱਕ ਬੰਬਈ ਤੋਂ ਬਹੁਤ ਇਕਬਾਲ ਸਿੰਘ ਜੀ ਨੇ, ਉਹਨਾਂ ਦਾ ਫੋਨ ਆਇਆ ਕਿ ਮੈਂ ਸਵੇਰੇ ਇੱਕ ਬੋਟ ਭੇਜ ਰਿਹਾ। ਹੋਰ ਇੱਕ ਭਾਈ ਬਰਾੜ ਸਾਹਿਬ ਨੇ, ਉਹਨਾਂ ਦਾ ਹੁਣੇ ਫੋਨ ਆਇਆ ਕਿ ਅਸੀਂ ਆਪਣੀਆਂ ਬੋਟਸ ਜਿਹੜੀਆਂ ਉਹ ਆਰਡਰ ਕਰ ਲੈਂਦੇ ਹਾਂ, ਉਹਨਾਂ ਨੂੰ ਅਸੀਂ ਕਨੈਕਟ ਕਰਾਇਆ। ਸੋ ਬੋਟਸ ਦਾ ਸੱਚੀ ਮੁੱਚੀ ਲੰਗਰ ਲੱਗ ਗਿਆ ਤੇ ਇਹਦੀ ਜ਼ਿਆਦਾ ਜ਼ਰੂਰਤ ਸੀ ਕਿਉਂਕਿ ਪਾਣੀ ਹੁਣ ਵੱਧਦਾ ਜਾ ਰਿਹਾ, ਕਈਆਂ ਇਲਾਕਿਆਂ ਦੇ ਵਿੱਚ ਪਾਣੀ ਘਟ ਨਹੀਂ ਰਿਹਾ, ਵੱਧ ਰਿਹਾ। ਪਰ ਫਿਰ ਵੀ ਅਸੀਂ ਤਿਆਰ ਬਰ ਤਿਆਰ ਹਾਂ, ਸਾਡੀ ਕੌਮ ਜਿਹੜੀ ਆ ਉਹ ਤਿਆਰ ਬਰ ਤਿਆਰ ਹੈ, ਉਹਦਾ ਡਟ ਕੇ ਮੁਕਾਬਲਾ ਕਰਨ ਨੂੰ ਕੋਈ ਵੀ ਐਸੀ ਔਕੜ ਨਹੀਂ ਹੈ, ਸਾਰੇ ਲੋਕ ਚੜ੍ਹਦੀ ਕਲਾ ਵਿੱਚ ਨੇ। ਤੇ ਹੋਰ ਤੁਹਾਨੂੰ ਦੱਸੀਏ ਕਿ ਜਿੱਦਾਂ ਅਜਨਾਲੇ ਅਸੀਂ ਸਾਰਾ ਔਜਲਾ ਸਾਹਿਬ ਉਹਨਾਂ ਨੇ ਤੇ ਬਾਕੀ ਸਾਰੇ ਲੋਕਾਂ ਨੇ ਇੰਤਜ਼ਾਮ ਕੀਤਾ ਸੀ ਚਾਰੇ ਦਾ, ਪਾਣੀ ਦਾ, ਰਾਸ਼ਨ ਦਾ। ਇਦਾਂ ਹੀ ਹੁਣ ਅੱਜ ਤੋਂ ਕੈਂਪ ਜਿਹੜੇ ਆ ਉਹ ਗੁਰਦਾਸਪੁਰ ਤੇ ਦੀਨਾਨਗਰ ਜਾ ਰਹੇ ਨੇ। ਜਿਹੜੇ ਜਿਹੜੇ ਵੀ ਸੁਣ ਰਹੇ ਨੇ, ਜਿਹੜੇ ਜਿਹੜੇ ਵੀ ਲੋਕ ਕਨੈਕਟ ਕਰ ਰਹੇ ਨੇ, ਅੱਜ ਸਵੇਰ ਦਾ ਬਹੁਤ ਲੋਕਾਂ ਨਾਲ ਅਸੀਂ ਕਨੈਕਟ ਕੀਤਾ, ਉਧਰ ਝਬਕਰਾ ਮਰਾੜਾ ਵੱਲ ਵੀ ਤੇ ਕਲਾਨੌਰ ਵੱਲ ਵੀ, ਡੇਰਾ ਬਾਬਾ ਨਾਨਕ ਵੀ, ਫਿਰ ਫਾਜ਼ਿਲਕਾ ਵੱਲ ਵੀ ਕੁਝ ਲੋਕ ਫਸੇ ਹੋਏ ਸੀ, ਉਹਨਾਂ ਨੂੰ ਵੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਕਢਾ ਸਕੀਏ। ਤੇ ਕੱਲ ਤੱਕ ਪੂਰਾ ਸਾਡੇ ਕੋਲ ਚਾਰਾ ਵੀ ਹੋ ਜਾਏਗਾ। ਕੱਲ ਗੁਰਦਾਸਪੁਰ ਇੱਕ ਕੈਂਪ ਲਾ ਦਾਂਗੇ ਅਸੀਂ, ਤੁਹਾਨੂੰ ਨੰਬਰ ਦੇ ਦਾਂਗੇ। ਮੈਂ ਕੋਸ਼ਿਸ਼ ਕਰ ਰਿਹਾ ਕਿ ਆਪਣੇ ਪਿੰਡ ਅਸੀਂ ਉਹ ਜਿਹੜਾ ਚਾਰੇ ਦੀਆਂ ਜਿਹੜੀਆਂ ਫੀਡ ਔਰ ਉਹ ਚੋਖਰ ਜਿਹੜਾ ਹੁੰਦਾ ਜਾਂ ਹਰਾ ਚਾਰਾ ਜਿਹੜੇ ਵੀ ਲੋਕ ਲਿਆ ਸਕਦੇ। ਬਹੁਤ ਸਾਰੇ ਲੋਕ ਤੂੜੀ ਵਾਸਤੇ ਕਹਿ ਰਹੇ ਨੇ, ਹਰੇ ਚਾਰੇ ਵਾਸਤੇ ਕਹਿ ਰਹੇ ਨੇ, ਉਹਨਾਂ ਨੂੰ ਅਸੀਂ ਕਨੈਕਟ ਕਰਾ ਰਹੇ ਹਾਂ, ਕਿਸੇ ਨੂੰ ਸੁਲਤਾਨਪੁਰ ਲੋਧੀ ਜਾਂ ਕਿਸੇ ਨੂੰ ਪਠਾਨਕੋਟ ਵੱਲ ਜਾਂ ਹੋਰ ਜਗ੍ਹਾਵਾਂ ਤੇ। ਤੇ ਤੁਹਾਨੂੰ ਕੱਲ ਤੱਕ ਆਲਮੋਸਟ ਹੋਰ ਜ਼ਿਆਦਾ ਸੈੱਟ ਮਿਲੇਗਾ ਤੇ ਸਾਰੇ ਲੋਕ ਲੱਗੇ ਹੋਏ ਆ। ਕਿਸ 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 ਦਾ ਨਾਂ ਲਵਾਂ ਕੋਈ ਵੀ, ਤੇ ਬਾਹਰੋਂ ਕਿੰਨੇ ਕੁ ਲੋਕਾਂ ਦੇ ਫੋਨ ਆਏ ਕਿ ਸਾਨੂੰ ਸੇਵਾ ਦੱਸੋ, ਸਾਨੂੰ ਸੇਵਾ ਦੱਸੋ, ਸਾਨੂੰ ਸੇਵਾ ਦੱਸੋ। ਮਨ ਬੜਾ ਭਰ ਜਾਂਦਾ ਇਸ ਗੱਲ ਤੋਂ ਕਿ ਯਾਰ ਪੰਜਾਬੀ ਇਦਾਂ ਖੜੇ ਹੋ ਜਾਂਦੇ ਯਾਰ। ਤੇ ਇਹ ਤੇ ਪੰਜਾਬ ਹੈ, ਇਹ ਤੇ ਉਹਨਾਂ ਦੇ ਸਾਰੇ ਪੰਜਾਬ ਤੇ ਸਾਰੀ ਦੁਨੀਆ ਨੂੰ ਆਪਣੇ ਭਰਾ ਤੇ ਆਪਣੇ ਪੁੱਤ ਤੇ ਆਪਣੇ ਪਿਓ ਸਮਝਦਾ। ਤੇ ਹੁਣ ਤੇ ਪੰਜਾਬ ਦੇ ਉੱਤੇ ਔਕੜ ਹੈ ਤੇ ਸਾਰੀ ਦੁਨੀਆ, ਸਾਰੇ ਲੋਕ ਜਿਹੜੇ ਇਮੋਸ਼ਨਲ ਹੋ ਹੋ ਕੇ ਫੋਨ ਕਰ ਰਹੇ, ਜਿਹੜੇ ਕਈ ਲੋਕ ਟਰੱਕ ਡਰਾਈਵਰਸ ਨੇ ਕੋਈ, ਔਰ ਮੈਂ ਹੋਰ ਦੱਸਾਂ ਹਿਮਾਚਲ ਤੋਂ, ਜੰਮੂ ਤੋਂ, ਇੱਧਰ ਉੱਧਰੋਂ ਸਾਰੇ ਥਾਵਾਂ ਤੋਂ ਫੋਨ ਆ ਰਹੇ। ਅੱਜ ਇੱਕ ਵੀਰ ਨੇ ਸਾਨੂੰ ਤਰਪਾਲਾਂ ਜਿਹੜੀਆਂ ਟੈਂਟਸ ਨੇ ਉਹ ਭੇਜ ਰਹੇ ਔਰ ਤਰਪਾਲਾਂ ਭੇਜ ਰਹੇ। ਇੱਕ ਹੋਰ ਵੀਰ ਨੇ ਗੋਬਿੰਦਗੜ੍ਹ ਤੋਂ, ਗਲੋਬਲ ਇੰਟਰਪ੍ਰਾਈਜ਼ਸ, ਉਹਨਾਂ ਨਾਲ ਮੇਰੀ ਹੁਣੇ ਗੱਲ ਹੋ ਰਹੀ ਹੈ, ਉਹ ਕੱਲ ਤਰਪਾਲਾਂ ਅਸੀਂ ਅਰੇਂਜ ਕਰ ਦਾਂਗੇ ਸਾਰੇ ਪਾਸੇ। ਤੇ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ। ਪੰਜਾਬੀ, ਪੰਜਾਬ, ਪੰਜਾਬੀਅਤ ਜ਼ਿੰਦਾਬਾਦ ਹੈ। ਸੱਚੇ ਪਾਤਸ਼ਾਹ ਦੀ ਸਾਡੇ ਉੱਤੇ ਕਿਰਪਾ ਆ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਨਾਲ ਨੇ, ਗੁਰੂ ਨਾਨਕ ਸਾਡੇ ਨਾਲ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਸਾਡੇ ਨਾਲ ਨੇ, ਗੁਰੂ ਗ੍ਰੰਥ ਸਾਹਿਬ ਸਾਡੇ ਨਾਲ ਹੈ ਤੇ ਸਾਨੂੰ ਕਿਸੇ
ਨੁਕਸਾਨ ਹੋਇਆ, ਤਬਾਹੀ ਹੋਈ ਆ, ਉਹ ਮੈਨੂੰ ਲੱਗਦਾ ਕਿ ਉਹ ਜਿਨ੍ਹਾਂ ਲੋਕਾਂ ਨਾਲ ਹੋਇਆ, ਜਿਨ੍ਹਾਂ ਲੋਕਾਂ ਨਾਲ ਵਾਪਰਿਆ, ਉਹ ਮੈਨੂੰ ਲੱਗਦਾ ਕਿ ਉਹ ਲੋਕ ਹੀ ਜਾਣਦੇ ਆ। ਪਰ ਪੰਜਾਬ ਗੁਰੂ ਦੀ ਕਿਰਪਾ ਨਾਲ ਬਹੁਤ ਵੱਡੀ ਧਰਤੀ ਆ, ਜਿੱਦਾਂ ਅਸੀਂ ਹਮੇਸ਼ਾ ਬੋਲਦੇ ਆ, ਪੰਜਾਬ ਦੇ ਲੋਕ ਹਮੇਸ਼ਾ, ਪੰਜਾਬ ਹੀ ਇੱਕ ਐਸੀ ਧਰਤੀ ਆ ਕਿ ਜਿੱਥੇ ਸਾਡੇ ਲੋਕ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਆ ਇੱਕ ਦੂਜੇ ਨਾਲ। ਹੁਣ ਵੀ ਪੰਜਾਬ ਦੇ ਸਾਰੇ ਲੋਕ ਉਸ ਮਾਰ ਨੂੰ ਝੱਲਣ ਦੇ ਲਈ ਇੱਕ ਦੂਜੇ ਨਾਲ ਖੜੇ ਆ, ਭਾਵੇਂ ਉਹ ਕਲਾਕਾਰ ਹੋਣ, ਭਾਵੇਂ ਉਹ ਕੋਈ ਵੀ ਆ। ਮੈਂ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਇਸ ਚੀਜ਼ ਲਈ ਸਾਰਿਆਂ ਦਾ ਧੰਨਵਾਦ ਕਰਦਾ ਔਰ ਬਹੁਤ ਦਿਨਾਂ ਦੇ ਮੈਸੇਜ ਵੀ ਸੀ ਵੀ ਤੁਸੀਂ ਕੁਝ ਬੋਲ ਨਹੀਂ ਰਹੇ, ਕਰ ਨਹੀਂ ਰਹੇ। ਇੱਦਾਂ ਹੋ ਹੀ ਨਹੀਂ ਸਕਦਾ ਯਾਰ। ਮੈਂ ਤਾਂ ਪੰਜਾਬ ਦਾ ਜੰਮਿਆ ਜਾਇਆ, ਪੰਜਾਬ ਦਾ ਪੁੱਤਰ ਹਾਂ, ਪੰਜਾਬੀ ਬੋਲੀ ਦਾ ਪੁੱਤਰ ਹਾਂ। ਇਹ ਹੋ ਹੀ ਨਹੀਂ ਸਕਦਾ ਕਿ ਅਸੀਂ ਕਦੀ ਵੀ ਪਿੱਛੇ ਹਟ ਸਕੀਏ ਜਾਂ ਕਦੀ ਵੀ ਇਹ ਸੋਚੀਏ ਕਿ ਸਾਨੂੰ ਕੁਝ ਪਤਾ ਨਹੀਂ ਆ ਜਾਂ ਅਸੀਂ ਇਹਨਾਂ ਚੀਜ਼ਾਂ ਤੋਂ ਮੁਨਕਰ ਹੋ ਸਕੀਏ। ਕਦੀ ਵੀ ਨਹੀਂ ਹੋ ਸਕਦਾ। ਪੰਜਾਬ ਲਈ ਅਸੀਂ ਹਮੇਸ਼ਾ ਖੜੇ ਹਾਂ, ਜਿੰਨੇ ਜੋਗੇ ਵੀ ਹੈਗੇ ਆ, ਜਿੰਨਾ ਕੁ ਮਹਾਰਾਜ ਨੇ ਹੌਸਲਾ ਦਿੱਤਾ ਆ, ਜਿੰਨੀ ਕੁ ਮਹਾਰਾਜ ਨੇ ਬਖਸ਼ਿਸ਼ ਦਿੱਤੀ ਆ, ਹਮੇਸ਼ਾ ਪੰਜਾਬ ਲਈ ਖੜੇ ਆ। ਭਾਵੇਂ ਉਹ ਕਿਸਾਨੀ ਅੰਦੋਲਨ ਸੀ, ਭਾਵੇਂ ਉਹ ਗਾਣਿਆਂ ਜ਼ਰੀਏ ਹੋਵੇ, ਭਾਵੇਂ ਹੁਣ ਹੜ੍ਹਾਂ ਦੇ ਜ਼ਰੀਏ। ਅਸੀਂ ਪਹਿਲਾ ਸ਼ੋਅ ਕੀਤਾ ਗ੍ਰੈਂਡ ਪ੍ਰੇਰੇ, ਸੋ ਉਹਦੀ ਸਾਡੀ ਜਿੰਨੀ ਕਮਾਈ ਸੀ ਉਹ ਅਸੀਂ ਸਾਰੀ ਆਪਣੇ ਭੈਣ ਭਰਾਵਾਂ ਦੇ ਸੇਵਾ ਚ ਲਾਵਾਂਗੇ। ਮਦਦ ਨਹੀਂ ਕਹਿ ਸਕਦਾ ਮੈਂ, ਮਦਦ ਤੇ ਬਹੁਤ ਇੱਕ ਛੋਟਾ ਸ਼ਬਦ ਹੋ ਜਾਂਦਾ ਆ। ਅਸੀਂ ਸੇਵਾ 'ਚ ਉਹਨੂੰ ਲਾਵਾਂਗੇ। ਔਰ ਸਾਡੀ ਟੀਮ ਜਿਹੜੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਸਭ ਤੋਂ ਪਹਿਲਾਂ, ਕਿਉਂਕਿ ਰਾਸ਼ਨ ਬਹੁਤ ਪਹੁੰਚ ਰਿਹਾ ਹੈ ਸਾਰੇ ਭੈਣ ਭਰਾਵਾਂ ਤੱਕ, ਕਿਉਂਕਿ ਅਜੇ ਤਾਂ ਪਾਣੀ ਖੜਾ ਆ, ਪਾਣੀ ਜਦੋਂ ਮੁੱਕਣਾ ਆ, ਪਾਣੀ ਜਦੋਂ ਸੁੱਕਣਾ ਆ, ਪਾਣੀ ਜਦੋਂ ਜਾਣਾ ਆ ਨਾ, ਉਸ ਤੋਂ ਬਾਅਦ ਬਹੁਤ ਸਾਰੀਆਂ ਮੁਸ਼ਕਲਾਂ ਆਉਣੀਆਂ ਆ, ਖਾਸ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਆਉਣੀਆਂ ਪਸ਼ੂਆਂ ਨੂੰ, ਲੋਕਾਂ ਨੂੰ, ਕਿਉਂਕਿ ਪਾਣੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਫਿਰਨੀਆਂ ਆ, ਫਿਰ ਕੇ ਗਈਆਂ ਆ। ਸੋ ਇਹ ਕੋਈ ਹੁਣ ਦੀ ਗੱਲ ਨਹੀਂ ਆ ਵੀ ਆਪਾਂ 2-4 ਦਿਨ ਕਿ ਆਪਾਂ ਇੱਕ ਚੀਜ਼ ਦੇ ਪਿੱਛੇ ਹੋ ਜਾਈਏ। ਸੋ ਇਹ ਸਾਨੂੰ ਸਾਰਿਆਂ ਨੂੰ ਬਹੁਤ ਲੰਬਾ ਇਹਨਾਂ ਸਾਰਿਆਂ ਨਾਲ ਖੜਨਾ ਪੈਣਾ। ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ ਹੜ੍ਹ ਆਏ ਆ, ਮੈਂ ਪਿਛਲੇ ਕੋਈ 15-20 ਦਿਨ ਤੋਂ ਕੈਨੇਡਾ ਦੇ ਵਿੱਚ ਸਾਡੇ ਟੂਰ ਚੱਲ ਰਹੇ ਸੀ। ਬਾਕੀ ਇਹ ਤਾਂ ਕੁਦਰਤੀ ਮਾਰ ਆ ਔਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਆ, ਪਰ ਅਸੀਂ ਹਮੇਸ਼ਾ ਆਪਣੇ ਪੰਜਾਬ ਦੇ ਨਾਲ ਖੜੇ ਆ। ਤੇ ਮੈਂ ਆਪਣੀ ਟੀਮ ਨਾਲ ਹਮੇਸ਼ਾ ਗੱਲਬਾਤ ਕਰ ਰਿਹਾ ਆ। ਹੁਣ ਵੀ ਸ਼ੋਅ ਤੋਂ ਆਉਣ ਤੋਂ ਬਾਅਦ ਮੈਂ ਗੱਲ ਕੀਤੀ ਅੱਧਾ ਪੌਣਾ ਘੰਟਾ ਕਿ ਆਪਾਂ ਕਿੱਥੇ ਕਿੱਥੇ ਕੀ ਕੀ ਹੋ ਰਹੀ ਆ। ਸੋ ਅਸੀਂ ਗੱਲਬਾਤ ਕਰ ਵੀ ਰਹੇ ਆ। ਬਹੁਤ ਸਾਰੇ ਲੋਕਾਂ ਨੂੰ ਅਸੀਂ ਦਵਾਈਆਂ ਪ੍ਰੋਵਾਈਡ ਕਰਵਾ ਰਹੇ ਹਾਂ, ਭਾਵੇਂ ਉਹ ਪਸ਼ੂਆਂ ਦੀਆਂ ਹੋਣ, ਭਾਵੇਂ ਉਹ ਲੋਕਾਂ ਦੀ ਸਿਹਤ ਲਈ ਹੋਣ। ਸੋ ਸਾਡੀ ਟੀਮ ਲੱਗੀ ਹੋਈ ਆ। ਤੇ ਉਸ ਤੋਂ ਬਾਅਦ ਵੀ ਜਦੋਂ ਪਾਣੀ ਸੁੱਕਦਾ ਆ, ਅਸੀਂ ਤੁਹਾਡੇ ਨਾਲ ਖੜੇ ਆ। ਮੇਰੀ ਜਿੰਨੀ ਕੁ ਫਸਲ ਅਸੀਂ ਬੀਜੀ ਆ, ਅਸੀਂ ਆਪ ਖੇਤੀ ਕਰਦੇ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜਾ ਭੈਣ ਭਰਾਵਾਂ ਨੂੰ ਲੋੜ ਹੋਊਗੀ, ਅਸੀਂ ਉਹਨਾਂ ਨੂੰ ਆਟਾ, ਚੌਲ, ਜਿਹੜਾ ਸਾਡਾ ਝੋਨਾ ਉਹਨੂੰ ਨਾ ਮੰਡੀ ਸੁੱਟਾਂਗੇ, ਸਾਰੇ ਭੈਣ ਭਰਾਵਾਂ 'ਚ ਵੰਡ ਦਾਂਗੇ। ਕੋਈ ਨਹੀਂ ਹੋਣ ਲੱਗਾ। ਅਸੀਂ ਪੰਜਾਬ ਨੇ ਸਾਨੂੰ ਇੰਨਾ ਦਿੱਤਾ ਆ, ਪੰਜਾਬੀ ਲੋਕਾਂ ਨੇ ਸਾਨੂੰ ਇੰਨਾ ਦਿੱਤਾ ਆ, ਅਸੀਂ ਪੰਜਾਬੀਆਂ ਦੇ ਨਾਲ ਖੜਾਂਗੇ, ਸਾਡੇ ਭੈਣ ਭਰਾਵਾਂ ਨਾਲ ਖੜਾਂਗੇ। ਔਰ ਕੋਈ ਘਬਰਾਉਣ ਵਾਲੀ ਗੱਲ ਨਹੀਂ, ਤੁਸੀਂ ਤਗੜਾ ਰੱਖੋ ਜੇਰਾ, ਕਿਉਂਕਿ ਇਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਇਹ ਸਾਡੇ ਹਿੱਸੇ ਹੀ ਆ, ਪੰਜਾਬੀਆਂ ਦੇ ਹਿੱਸੇ ਹੀ ਆ। ਇਹ ਗੁਰੂ ਮਹਾਰਾਜ ਦੀ ਮਾਝੇ ਦੀ ਜਿਹੜੀ ਧਰਤੀ ਆ, ਇਹ ਬੜੀ ਪਵਿੱਤਰ ਤੇ ਬੜੀ ਸੂਰਬੀਰਾਂ ਦੀ ਧਰਤੀ ਆ, ਬੜਾ ਕੁਝ ਸਹਿ ਆਏ ਨੇ। ਤੇ ਇਹ ਵੀ ਜਿਹੜੀ ਮਾਰ ਆ, ਮੈਂ ਸਮਝਦਾ ਬਹੁਤ ਔਖਾ ਆ ਆਪਣੇ ਘਰ ਛੱਡਣੇ, ਆਪਣੇ ਭਰੇ ਭਰਾਏ ਘਰ ਛੱਡਣੇ ਔਰ ਡੰਗਰ ਪਸ਼ੂ, ਆਪਣੀਆਂ ਚੀਜ਼ਾਂ, ਉਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਉਰੇ ਪਰੇ ਜਾਣਾ। ਸੋ ਹੁਣ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਤੇ ਉਸ ਤੋਂ ਇਲਾਵਾ ਵੀ ਸਾਡੇ ਜਿੰਨੇ ਪ੍ਰਮੋਟਰ ਆ, ਅਸੀਂ 10 ਸ਼ੋਅ ਕਰ ਰਹੇ ਹਾਂ ਕੈਨੇਡਾ ਦੇ ਵਿੱਚ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਹਰ ਸ਼ਹਿਰ ਦੇ ਹਰ ਪ੍ਰਮੋਟਰ ਕੋਲੋਂ ਅਸੀਂ ਵੱਧ ਤੋਂ ਵੱਧ ਸੇਵਾ ਜਿਹੜੀ ਆ ਉਹ ਲੈ ਕੇ ਆਈਏ, ਆਪਣੀ ਵੀ ਕਰਾਂਗੇ। ਔਰ ਮੈਂ ਹੋਰ ਵੀ ਬੇਨਤੀ ਕਰਦਾ, ਜੇ ਉਸ ਤੋਂ ਬਾਅਦ ਜਦੋਂ ਪਾਣੀ ਸੁੱਕਦਾ ਆ, ਜੇ ਮੈਨੂੰ ਕੋਈ ਚੈਰਿਟੀ ਸ਼ੋਅ ਵੀ ਲਾਉਣਾ ਪਿਆ ਪੰਜਾਬ ਦੇ ਵਿੱਚ, 1, 2, 5 ਜਿੰਨੇ ਵੀ ਲਾਉਣੇ ਪਏ, ਮੈਂ ਜ਼ਰੂਰ ਲਾਉਂਗਾ ਆਪਣੇ ਲੋਕਾਂ ਲਈ ਫ੍ਰੀ ਆਫ ਕਾਸਟ। ਔਰ ਜਿੰਨੀ ਚੈਰਿਟੀ ਹੋਈ ਉਹ ਸਾਰੀ ਆਪਣੇ ਲੋਕਾਂ ਨੂੰ ਦੇਵਾਂਗੇ, ਆਪਣੇ ਲੋਕਾਂ ਦੀ ਹੈਲਪ ਕਰਾਂਗੇ, ਆਪਣੇ ਲੋਕਾਂ ਨੂੰ ਫਿਰ ਤੋਂ ਖੜੇ ਕਰਾਂਗੇ। ਜਿਹੜੇ ਗਰੀਬ ਪਰਿਵਾਰ ਆ, ਜਿਹੜੇ ਜੱਟ ਜ਼ਿਮੀਂਦਾਰ ਪਰਿਵਾਰ ਆ, ਉਹਨਾਂ ਸਾਰਿਆਂ ਦੇ ਨਾਲ ਅਸੀਂ ਖੜੇ ਆ। ਕੋਈ ਘਬਰਾਉਣ ਵਾਲੀ ਗੱਲ ਨਹੀਂ, ਤੁਸੀਂ ਤਗੜੇ ਰਹੋ। ਔਰ ਸਾਡੇ ਸਾਰੇ ਭਰਾ, ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਵੀ ਅਸੀਂ ਪੰਜਾਬ ਦੇ ਜੰਮੇ ਜਾਏ ਆ, ਪੰਜਾਬ ਦੇ ਪੁੱਤਰ ਆ। ਕਿੱਦਾਂ ਯਾਰ ਸਾਰਾ ਪੰਜਾਬ ਪੱਬਾਂ ਭਾਰ ਹੋਇਆ ਪਿਆ ਆ। ਉਹ ਭਾਵੇਂ ਪੱਤਰਕਾਰ ਵੀਰ ਹੋਣ, ਭਾਵੇਂ ਕਲਾਕਾਰ ਵੀਰ ਹੋਣ, ਸਾਰਿਆਂ ਦਾ ਬਹੁਤ ਧੰਨਵਾਦ। ਤੁਸੀਂ ਚੜ੍ਹਦੀ ਕਲਾ ਚ ਰਹੋ। ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ ਆ ਔਰ ਸਾਡੀ ਪੂਰੀ ਕੋਸ਼ਿਸ਼ ਆ। ਔਰ ਇਦਾਂ ਕਦੀ ਵੀ ਨਹੀਂ ਹੋ ਸਕਦਾ ਕਿ ਅਸੀਂ ਕਦੀ ਵੀ ਪੰਜਾਬ ਤੋਂ ਕਦੀ ਮੁੱਖ ਫੇਰ ਸਕੀਏ, ਹੋ ਹੀ ਨਹੀਂ ਸਕਦਾ ਜਦ ਤੱਕ ਸਵਾਸ ਆ। ਜਦੋਂ ਮਹਾਰਾਜ ਨੇ ਇਸ ਦੁਨੀਆ ਤੋਂ ਕਿਤੇ ਮਹਾਰਾਜ ਉਰੇ ਪਰੇ ਲੈ ਗਿਆ, ਫਿਰ ਹੋ ਸਕਦਾ, ਪਰ ਕੋਈ ਘਬਰਾਉਣ ਦੀ ਲੋੜ ਨਹੀਂ। ਮੈਂ ਫਿਰ ਬੇਨਤੀ ਕਰਦਾ ਕਿ ਅਸੀਂ ਇਨ ਟੱਚ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੀਆਂ ਜ਼ਿਆਦਾ ਜ਼ਰੂਰੀ ਚੀਜ਼ਾਂ ਆ ਹਾਲ ਦੀ ਘੜੀ, ਉਹ ਅਸੀਂ ਭੇਜ ਦਿਆ ਕਰਾਂਗੇ। ਉਸ ਤੋਂ ਬਾਅਦ ਜਦੋਂ ਪਾਣੀ ਸੁੱਕੂਗਾ ਫਿਰ ਵੀ ਮੈਂ ਹੋਰ 15-20 ਦਿਨਾਂ ਨੂੰ ਪੰਜਾਬ ਆ ਜਾਣਾ। ਉਸ ਤੋਂ ਬਾਅਦ ਅਸੀਂ ਗਰਾਊਂਡ ਲੈਵਲ ਤੇ ਆਪ ਵੀ ਜਾਵਾਂਗੇ, ਜਿੱਥੇ ਕਿਸੇ ਨੂੰ ਜੋ ਚੀਜ਼ ਦੀ ਲੋੜ ਹੋਊਗੀ ਅਸੀਂ ਦੇਵਾਂਗੇ, ਜਿੰਨੇ ਜੋਗੇ ਹਾਂ ਅਸੀਂ ਕਰਾਂਗੇ। ਤੇ ਜੇ ਫਿਊਚਰ 'ਚ ਫਰਦਰ ਕਿਸੇ ਏਰੀਏ 'ਚ ਕੋਈ ਚੈਰਿਟੀ ਸ਼ੋਅ ਵੀ ਲਾਉਣੇ ਪਏ ਤਾਂ ਮੈਂ ਲਾਉਂਗਾ, ਜ਼ਰੂਰ ਲਾਉਂਗਾ। ਔਰ ਜਿੰਨੀ ਚੈਰਿਟੀ ਹੋਊਗੀ ਉਹ ਅਸੀਂ ਕਿਸਾਨਾਂ ਨੂੰ, ਉਹਨਾਂ ਲੋਕਾਂ ਨੂੰ, ਭਾਵੇਂ ਕੋਈ ਕਿਸਾਨ ਆ, ਭਾਵੇਂ ਕੋਈ ਆਮ ਪਰਿਵਾਰ ਆ, ਕਿਸਾਨੀ ਨਾਲ ਨਹੀਂ ਵੀ ਆ, ਉਹਨਾਂ ਸਾਰਿਆਂ ਨੂੰ ਅਸੀਂ ਜਿੰਨੇ ਜੋਗੇ ਆ ਅਸੀਂ ਹੈਲਪ ਕਰਾਂਗੇ। ਸੋ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਹੌਸਲਾ ਬਣਾਈ ਰੱਖੋ। ਗੁਰੂ ਮਹਾਰਾਜ ਦੀ ਕਿਰਪਾ ਆ ਸਾਰਿਆਂ ਤੇ। ਕੋਈ ਗੱਲ ਨਹੀਂ, ਇਹ ਟਾਈਮ ਨਿਕਲਦਾ ਹੁੰਦਾ ਆ, ਟਾਈਮ ਆਉਂਦਾ ਰਹਿੰਦਾ ਆ, ਔਖੇ ਸੌਖੇ ਵੇਲੇ ਲੰਘ ਜਾਂਦੇ ਆ। ਤੁਹਾਡਾ ਹਮੇਸ਼ਾ ਪਿਆਰ ਆ ਔਰ ਬਾਕੀ ਚੜ੍ਹਦੀ ਕਲਾ 'ਚ ਰਹੋ। ਬਹੁਤ ਬਹੁਤ ਪਿਆਰ, ਅਸੀਂ ਹਮੇਸ਼ਾ ਤੁਹਾਡੇ ਨਾਲ ਆ ਤੇ ਅਸੀਂ ਪੰਜਾਬ ਦੇ ਪੁੱਤਰ ਆ, ਤੁਹਾਡੇ ਪੁੱਤਰ ਆ, ਤੁਹਾਡੇ ਬੱਚੇ ਆ, ਤੁਹਾਡੇ ਨਾਲ ਖੜੇ ਆ। ਤੇ ਸਾਡੀ ਟੀਮ ਜਿਹੜੀ ਪੰਜਾਬ ਦੇ ਵਿੱਚ ਆ, ਉਹ ਸਾਰੀ ਕਨੈਕਟ ਆ ਸਾਰੀ। ਉਹ ਅਸੀਂ ਇੱਕ ਲਿਸਟ ਤਿਆਰ ਕਰ ਰਹੇ ਹਾਂ ਕਿ ਕੀ ਕੀ ਚੀਜ਼ਾਂ ਜ਼ਿਆਦਾ ਜ਼ਰੂਰੀ ਆ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਸਾਰੀਆਂ ਸੇਵਾ ਕਰ ਰਹੀਆਂ ਆ, ਪਰ ਇਹ ਬਹੁਤ ਲੰਬਾ ਕੰਮ ਚੱਲੂਗਾ, ਇੰਨਾ ਸੌਖਾ ਨਹੀਂ ਹੈ, ਕਿਉਂਕਿ ਬਹੁਤ ਮਾਰ, ਵੱਡੀ ਮਾਰ ਪਈ ਆ। ਸੋ ਆਪਾਂ ਸਾਰੇ ਰਲ ਮਿਲ ਕੇ ਆਪਣੇ ਲੋਕਾਂ ਨਾਲ ਖੜਾਂਗੇ। ਸੋ ਬਹੁਤ ਪਿਆਰ ਸਤਿਕਾਰ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹੈਰੀ ਧਨੋਆ। ਜਿਵੇਂ ਤੁਹਾਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਇਸ ਟਾਈਮ ਬਹੁਤ ਨਾਜ਼ੁਕ ਹਾਲਾਤ ਬਣੇ ਹੋਏ ਹੈ, ਉਹਦੇ ਉੱਪਰ ਅੱਜ ਮੇਰਾ ਇਹ ਲਾਈਵ ਹੈ। ਮੈਂ ਘੱਟ ਹੀ ਲਾਈਵ ਆਉਂਦਾ ਹੁੰਦਾ ਇੰਸਟਾਗ੍ਰਾਮ ਤੇ, ਬਾਕੀ ਮੈਂ ਫੇਸਬੁੱਕ ਦੇ ਉੱਤੇ ਵੀ ਜਾਣਕਾਰੀ ਦੇਤੀ ਕਿ ਜਿਹੜੇ ਮੈਨੂੰ ਉੱਥੋਂ ਫੋਨ ਕਾਲਸ ਆ ਰਹੀਆਂ ਨੇ, ਜਿਹੜੇ ਕਿ ਉਹਨਾਂ ਨੂੰ ਲੋਕਾਂ ਨੂੰ ਜਿਹੜੇ ਉਹਨਾਂ ਨੂੰ ਮਦਦ ਦੀ ਲੋੜ ਹੈ, ਅਸਲੀ ਮਦਦ ਦੀ ਲੋੜ ਹੈ, ਉਹਦੀ ਗੱਲ ਕਰਨੀ। ਤੁਸੀਂ ਸਾਰੇ ਜਾਣੇ ਜੁੜ ਜਿਓ ਮੇਰੇ ਨਾਲ, ਕਿਉਂਕਿ ਫਿਲਹਾਲ ਜਿਹੜਾ ਪੰਜਾਬ ਇੱਕ ਬਹੁਤ ਨਾਜ਼ੁਕ ਹਾਲਾਤਾਂ ਚੋਂ ਨਿਕਲ ਰਿਹਾ ਹੈ, ਉਹਨੂੰ ਮੈਨੂੰ ਇੱਕ ਕਲੀਅਰ ਵੀ ਕਰ ਦਿਓ ਜੀ ਮੇਰੀ ਆਵਾਜ਼ ਜੇ ਤੁਹਾਡੇ ਤੱਕ ਪਹੁੰਚ ਰਹੀ ਹੈ, ਆਵਾਜ਼ ਮੇਰੀ ਤੁਹਾਡੇ ਤੱਕ ਜੇ ਪਹੁੰਚ ਰਹੀ ਹੈ ਤੇ ਮੈਨੂੰ ਕਲੀਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਮੇਰੀ ਆਵਾਜ਼ ਆ ਰਹੀ ਹੈ ਜੀ, ਮੈਨੂੰ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ। ਫਿਰ ਆਪਾਂ ਅੱਗੇ ਗੱਲਾਂ ਸ਼ੁਰੂ ਕਰਦੇ ਹਾਂ ਜੇ ਆਵਾਜ਼ ਆ ਰਹੀ ਹੈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਵਾਜ਼ ਆ ਰਹੀ ਹੈ ਜੀ, ਜ਼ਰੂਰ ਮੈਨੂੰ ਕਨਫਰਮ ਕਰ ਦਿਓ। ਬਹੁਤ ਵਧੀਆ ਸਾਹਿਬ ਵੀਰੇ, ਜੇ ਆਵਾਜ਼ ਆ ਰਹੀ ਹੈ ਤੇ ਜ਼ਰੂਰ ਮੈਨੂੰ ਕਨਫਰਮ ਕਰਿਓ ਕਿ ਮੇਰੀ ਆਵਾਜ਼। Okay, thank you. ਤੇ ਜਿਹੜੇ ਪੰਜਾਬ ਦੀ ਗੱਲ ਕਰ ਰਹੇ ਹਾਂ, ਉੱਥੋਂ ਦੇ ਜਿਹੜੇ ਮੈਨੂੰ ਫੋਨ ਆ ਰਹੇ ਉਹਨਾਂ ਦੀਆਂ ਗੱਲਾਂ ਆਪਾਂ ਕਰ ਸਕਦੇ ਹਾਂ। ਔਰ ਦੂਜੀ ਗੱਲ ਇਹ ਹੈ ਕਿ ਜਿਹੜੇ ਮੇਰੇ ਵੀਰ ਮਦਦ ਕਰਨਾ ਚਾਹੁੰਦੇ ਆ ਜਾਂ ਜਿਹੜੇ ਮਦਦ ਲੈਣਾ ਚਾਹੁੰਦੇ ਆ, ਦੋਵੇਂ ਗੱਲਾਂ ਨੇ, ਜਿਹੜੇ ਕਰਨਾ ਚਾਹੁੰਦੇ ਆ ਔਰ ਜਿਨ੍ਹਾਂ ਨੂੰ ਲੋੜ ਹੈ, ਉਹ ਇਸ ਲਾਈਵ ਨੂੰ ਸ਼ੇਅਰ ਕਰਨ ਔਰ ਆਪਣੇ ਨੰਬਰ ਕੰਟੈਕਟ ਦੇ ਵਿੱਚ ਛੱਡ ਦੇਣ ਜਾਂ ਕਿਸੇ ਵੀ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਆਪਾਂ ਕਰ ਸਕਦੇ ਹਾਂ ਕਿ ਜਿਹਨੂੰ ਲੋੜ ਹੈ ਉਹਨੂੰ ਮਦਦ ਪਹੁੰਚ ਜਾਏ। ਕਿਉਂਕਿ ਪੰਜਾਬ ਹਮੇਸ਼ਾ ਮੁਸੀਬਤਾਂ ਨਾਲ ਘਿਰਿਆ ਰਿਹਾ, ਪਰ ਹਮੇਸ਼ਾ ਚੜ੍ਹਦੀ ਕਲਾ ਦੇ ਨਾਲ ਉਹਨਾਂ ਨੇ ਹਰੇਕ ਸਥਿਤੀ ਨੂੰ ਹੈਂਡਲ ਕੀਤਾ। ਅੱਜ ਵੀ ਉਸੇ ਸਥਿਤੀ ਦੇ ਨਾਲ ਹੈਂਡਲ ਕੀਤਾ ਜਾ ਰਿਹਾ ਹੈ ਔਰ ਬੜੇ ਸਾਨੂੰ ਕਹਿ ਵੀ ਸਕਦੇ ਹਾਂ ਵੀ ਮਾੜਾ ਵੀ ਬੜਾ ਹੋ ਰਿਹਾ, ਪਰ ਇਹਦੇ ਨਾਲ ਇਹ ਹੈ ਕਿ ਪਤਾ ਵੀ ਲੱਗ ਰਿਹਾ ਵੀ ਪੰਜਾਬ 'ਚ ਫਿਲਹਾਲ ਹਜੇ ਚੜ੍ਹਦੀ ਕਲਾ ਵਾਲੇ ਲੋਕ ਹੈਗੇ ਨੇ, ਬਹੁਤ ਚੰਗੇ ਲੋਕ ਹੈਗੇ ਨੇ ਜਿਹੜੇ ਡੋਲਦੇ ਨਹੀਂ ਹੈ। ਤੇ ਤੀਜੀ ਗੱਲ, ਜਿਹੜੇ ਮੈਨੂੰ ਉੱਥੋਂ ਜ਼ਿਆਦਾ ਫੋਨ ਆ ਰਹੇ ਆ, ਉਹ ਇਹ ਕਹਿਣਾ ਚਾਹੁੰਦੇ ਵੀ ਜਿਹੜੇ ਪਿੰਡਾਂ ਦੇ ਵਿੱਚ ਲੋਕ ਫਸੇ ਹੋਏ ਆ, ਉਹਨਾਂ ਕੋਲ ਸਾਧਨ ਹੈਗੇ ਆ, ਉਹਨਾਂ ਕੋਲ ਗੁਰੂ ਘਰ ਹੈਗੇ, ਲਾਗੇ ਲਾਗੇ ਘਰ ਹੈਗੇ ਆ, ਉਹ ਆਪਣੀ ਮਦਦ ਆਪ ਕਰ ਰਹੇ ਨੇ। ਪਰ ਜਿਹੜੇ ਲੋਕ ਬਾਹਰ ਨੇ, ਜਿਨ੍ਹਾਂ ਨੂੰ ਘਰ ਲੋਕ ਇਕੱਲੇ ਇਕੱਲੇ ਬੈਠੇ ਕਹਿ ਲਓ, ਜਾਂ ਉਹਨਾਂ ਦਾ ਘਰ ਢਹਿ ਗਿਆ ਜਾਂ ਘਰ ਰਿਹਾ ਨਹੀਂ, ਬਾਹਰ ਨੇ, ਉਹ ਚਾਹੁੰਦੇ ਆ ਵੀ ਇਹ ਜਿਹੜਾ ਲੰਗਰ ਹੈ ਕਿਸੇ ਇੱਕ ਉੱਚੀ ਜਗ੍ਹਾ ਤੇ ਲਾਇਆ ਜਾਏ, ਜਿੱਥੇ ਕਿ ਜਾ ਕੇ ਅਸੀਂ ਸਾਰੇ ਜਾਣੇ ਲੰਗਰ ਛਕ ਸਕੀਏ, ਜਾਂ ਜਿਹੜੀ ਵੀ ਚੀਜ਼ ਸਾਡੇ ਲਈ ਆ ਰਹੀ ਹੈ, ਪਾਣੀ, ਦੁੱਧ, ਜੋ ਵੀ ਆ ਰਹੀ ਹੈ, ਇੱਕ ਜਗ੍ਹਾ ਤੇ ਹੋਏ। ਕਿਉਂਕਿ ਉਹ ਟਰਾਲੀਆਂ ਲੈ ਕੇ ਆਉਂਦੇ ਜ਼ਿਆਦਾਤਰ, ਉਹ ਕਹਿਣਾ ਚਾਹੁੰਦੇ ਆ ਵੀ ਉਹਨਾਂ ਦਾ ਜਿਹੜਾ ਲੰਗਰ ਹੈ ਜਾਂ ਜਿਹੜਾ ਵੀ ਮਦਦ ਹੈ ਉਹ ਪਾਣੀ 'ਚੋਂ ਹੋ ਕੇ ਪਿੰਡਾਂ ਤੱਕ ਜਾ ਰਹੀ ਹੈ, ਜਿੱਥੇ ਕਿ ਉਹਨਾਂ ਨੂੰ ਇੰਨੀ ਲੋੜ ਨਹੀਂ ਹੈ। ਚਲੋ ਉਹਨਾਂ ਨੂੰ ਵੀ ਲੋੜ ਹੈ, ਪਰ ਉਹ ਘਰਾਂ ਦੇ ਵਿੱਚ ਹੈਗੇ ਨੇ, ਨਾਲ ਆਪਸ 'ਚ ਕਰ ਰਹੇ ਨੇ। ਪਰ ਜਿਹੜੇ ਲੋਕ ਬਾਹਰ ਫਸੇ ਹੋਏ ਆ, ਬਾਹਰ ਨੇ, ਜਿਨ੍ਹਾਂ ਨੂੰ ਅਸਲ 'ਚ ਲੋੜ ਹੈ, ਜਿਨ੍ਹਾਂ ਦਾ ਘਰ ਬਾਹਰ ਨਹੀਂ ਰਿਹਾ, ਉੱਚੀ ਥਾਂ ਤੇ ਕਿਤੇ ਜਾ ਕੇ ਲੰਗਰ ਲਾਇਆ ਜਾਏ ਕਿ ਜਿਹੜੇ ਆਈ ਜਾਣ ਤੇ ਜਾਈ ਜਾਣ, ਲੰਗਰ ਛਕੀ ਜਾਣ, ਲੰਗਰ ਵੱਲੋਂ ਕੋਈ ਰਹੇ ਨਾ। ਤੇ ਤੀਜੀ ਗੱਲ ਉਹਨਾਂ ਦੀ ਕਹਿਣ ਦੀ ਹੈ ਵੀ ਉਹ ਪਾਣੀ 'ਚ ਇਸ ਕਰਕੇ ਜਾ ਰਹੇ ਆ ਵੀ ਉਹਨਾਂ ਨੇ ਜ਼ਿਆਦਾਤਰ ਵੀਡੀਓ ਬਣਾਉਣ ਦੇ ਉੱਤੇ ਜ਼ਿਆਦਾ ਫੋਕਸ ਹੈ, ਵੀ ਘਰਾਂ 'ਚ ਵੀਡੀਓ ਬਣਾਉਣ ਦੀ ਜ਼ਿਆਦਾ ਕੋਸ਼ਿਸ਼ ਕਰ ਰਹੇ ਨੇ, ਵੀ ਹਰੇਕ ਚੀਜ਼ ਨੂੰ ਵੀਡੀਓ 'ਚ ਲਈ ਜਾਂਦੇ ਨੇ।
ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਤਾਂ ਟ੍ਰੈਂਡ ਆ ਗਿਆ ਜੀ ਆਪਣਾ, ਕਿਉਂਕਿ ਹੁਣ ਵੀ ਅਸੀਂ ਵੀ ਜੇ ਕੋਈ ਗੱਲ ਕਰਦੇ ਤੇ ਆਪਾਂ ਪੁੱਛਦੇ, ਵਿਖਾ ਤੂੰ ਕਿੱਥੇ ਕੀਤਾ, ਵਿਖਾ ਤੂੰ ਕੀ ਕੀਤਾ। ਆਪਾਂ ਜੇ ਕਹਿ ਦਈਏ ਵੀ ਮੈਂ ਉੱਥੇ ਸੇਵਾ ਕੀਤੀ, ਦਿਖਾਈ, ਹਰੇਕ ਬੰਦਾ ਪੁੱਛਦਾ ਹੈ। ਹੁਣ ਉਹ ਵੀ ਮਜਬੂਰੀ ਹੈ ਵੀ ਦੱਸਣਾ ਵੀ ਜ਼ਰੂਰੀ ਹੈ। ਉਹਦੇ ਨਾਲ ਕੀ ਹੁੰਦਾ, ਜਦੋਂ ਕੋਈ ਵੀਡੀਓ ਬਣਾ ਰਿਹਾ, ਉਹਦੇ ਨਾਲ 100 ਬੰਦੇ ਜੇ ਤਿੰਨ ਬੰਦੇ ਸੋਚਣਗੇ ਯਾਰ ਅਸੀਂ ਵੀ ਚੱਲੀਏ, ਉਹਨਾਂ ਦਾ ਜਜ਼ਬਾ ਦੇਖ ਕੇ। ਵੀਡੀਓ ਕਈ ਲੋਕ ਇਸ ਕਰਕੇ ਵੀ ਬਣਾਉਂਦੇ ਆ, ਪਰ ਕਈਆਂ ਨੂੰ ਲੱਗਦਾ ਵੀ ਸ਼ਾਇਦ ਹੁੰਦੇ ਉਹ 'ਚ ਦੋ ਚਾਰ ਬੰਦੇ ਇਹੋ ਜਿਹੇ, ਪਰ ਫਿਲਹਾਲ ਮੈਨੂੰ ਲੱਗਦਾ ਇਹੋ ਜਿਹਾ ਕੋਈ ਨਹੀਂ ਹੈ ਜਿਹੜਾ ਕਿ ਵੀਡੀਓ ਬਣਾ ਰਿਹਾ ਹੋਏ ਤੇ ਆਪਣੇ ਫੇਮਸ ਹੋਣ ਵਾਸਤੇ। ਕਈ ਹੈਗੇ, ਮੈਂ ਦੇਖ ਰਿਹਾ ਉਹ ਕਰ ਰਹੇ ਨੇ। ਤੇ ਆਪਣਾ ਹਮੇਸ਼ਾ ਰਹਿੰਦਾ ਹੈ ਕਿ ਪੰਜਾਬੀਆਂ ਦੇ ਨਾਲ, ਸਿੱਖ ਕੌਮ ਨਾਲ ਖੜਾ ਰਹੀਏ ਔਰ ਉਹਨਾਂ ਤੱਕ ਮਦਦ ਪਹੁੰਚਦੀ ਰਹੇ। ਉਹ ਇਸ ਲਾਈਵ ਦੇ ਥਰੂ ਤੁਸੀਂ ਆਪਣੀ ਮਦਦ ਉਹਨਾਂ ਤੱਕ ਪਹੁੰਚਾ ਸਕਦੇ ਹੋ, ਕਿਉਂਕਿ ਇਸ ਲਾਈਵ ਨੂੰ ਪੂਰੀ ਦੁਨੀਆ ਦੇਖ ਰਹੀ ਹੈ। ਔਰ ਜਿਹੜਾ ਉੱਥੇ ਪਹੁੰਚਣਾ ਚਾਹੁੰਦਾ ਹੈ ਉਹ ਪਹੁੰਚੇ, ਜਿਹੜਾ ਮਦਦ ਕਰਨਾ ਚਾਹੁੰਦਾ ਉਹ ਕਰੇ, ਕਿਉਂਕਿ ਇਹ ਟਾਈਮ ਇਦਾਂ ਦਾ ਹੈ। ਤੇ ਆਪਾਂ ਲੱਤਾਂ ਵੀ ਨਾ ਖਿੱਚੀਏ, ਕਿਉਂਕਿ ਇਹ ਹੁਣ ਮੈਂ ਦੇਖਿਆ ਵੀ ਦੂਜੇ ਆਪੋਜੀਸ਼ਨ ਵਾਲੇ ਆ ਕੇ ਕਹਿੰਦੇ ਵੀ ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਆਹ ਕਰਾਂਗੇ, ਤੁਸੀਂ ਆਹ ਕਰਾਂਗੇ। ਦੇਖੋ ਜੀ, ਪਹਿਲਾਂ ਸਾਰੇ ਕਹਿੰਦੇ ਹੁੰਦੇ ਮੌਕਾ ਦਿਓ ਅਸੀਂ ਕਰਾਂਗੇ, ਬਾਅਦ ਚ ਕੋਈ ਨਹੀਂ ਕਰਦਾ। ਕਰਨਾ ਕਿਸੇ ਨੇ, ਮੌਕੇ ਉਹਨਾਂ ਨੂੰ ਵੀ ਬੜੇ ਮਿਲੇ ਸੀ, ਉਹਨਾਂ ਨੇ ਵੀ ਨਹੀਂ ਕੀਤਾ, ਕਰਨਾ ਕਿਸੇ ਨੇ ਵੀ ਨਹੀਂ। ਪਰ ਹੁਣ ਜਦੋਂ ਆ ਰਹੇ ਨੇ ਤੇ ਹੁਣ ਇਹਨਾਂ ਕੋਲੋਂ ਫਾਇਦੇ ਲਓ, ਤੁਸੀਂ ਆਪਣਾ ਕੰਮ ਕਢਾਓ। ਔਰ ਕੋਈ ਗੱਲ ਨਹੀਂ, ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਇਹਨਾਂ ਨੇ ਕਦੀ ਮਦਦ ਨਹੀਂ ਕਰਨੀ। ਤਾਂ ਆਪਣੀ ਮਦਦ ਅਸੀਂ ਆਪ ਕਰੀਏ, ਕਿਉਂਕਿ ਔਰ ਤਰਾਈ ਦੇ ਜਿੰਨੇ ਵੀ ਗੁਰੂ ਘਰ ਨੇ, ਇਹਨਾਂ ਵੱਲੋਂ ਹਲੇ ਤੱਕ ਕੋਈ ਅਪਡੇਟ ਮੈਨੂੰ ਨਹੀਂ ਮਿਲੀ ਜਾਂ ਮੈਂ ਦੇਖੀ ਨਹੀਂ ਗੀ, ਕਿਉਂਕਿ ਸਾਡੀ ਤਰਾਈ ਬੈਲਟ ਬਹੁਤ ਵੱਡੀ ਬੈਲਟ ਹੈ ਪੰਜਾਬੀਆਂ ਦੀ ਔਰ ਇਹਨੂੰ ਮਿਨੀ ਪੰਜਾਬ ਅਸੀਂ ਕਹਿ ਦਿੰਦੇ ਹਾਂ, ਕਿਉਂਕਿ ਪੂਰਨਪੁਰ ਤੋਂ ਲੈ ਕੇ ਜੇ ਪੀਲੀਭੀਤ, ਲਖੀਮਪੁਰ ਖੀਰੀ, ਬੰਡਾ, ਨੇਪਾਲ ਦੇ ਬਾਰਡਰ ਤੋਂ ਸ਼ੁਰੂ ਹੋ ਜਾਈਏ ਤੇ ਇੱਧਰ ਨੂੰ ਕਾਸ਼ੀਪੁਰ ਅੱਗੇ ਨਿਕਲ ਜਾਈਏ ਤੇ ਉੱਥੇ ਤੱਕ ਸਾਡੇ ਪੰਜਾਬੀ ਬੈਠੇ ਹੋਏ ਆ। ਬਾਜਪੁਰ ਜਿਹੜਾ ਤੁਸੀਂ ਸੁਣਿਆ ਹੈ, ਰੁਦਰਪੁਰ, ਬਲਾਸਪੁਰ, ਇਹ ਬਹੁਤ ਤਗੜੇ ਪੰਜਾਬੀ ਔਰ ਬਹੁਤ ਗੁਰੂ ਘਰ ਨੇ। ਗੁਰੂ ਘਰਾਂ ਦੀ ਗੋਲਕਾਂ ਦਾ ਪਿੱਛੇ ਜੇ ਲੜਾਈ ਚੱਲੀ ਸੀ, 3-3 4-4 ਕਰੋੜ ਦੀ ਗੋਲਕ ਹੁੰਦੀ ਹੈ, ਤੇ ਜੇ ਉਹਦੇ ਚੋਂ ਥੋੜਾ ਬਹੁਤ ਹੀ ਜੇ ਅੱਜ ਆਪਾਂ ਮਦਦ ਕਰ ਦਈਏ ਪੰਜਾਬ ਦੀ ਤੇ ਉਹ ਸਹੀ ਰਹੇਗਾ, ਕਿਉਂਕਿ ਉੱਥੇ ਆਪਾਂ ਲੜਦੇ ਰਹਿੰਦੇ ਗੋਲਕਾਂ ਪਿੱਛੇ। ਪਰ ਮੈਂ ਚਾਹੁੰਦਾ ਵੀ ਜਿਹੜੇ ਗੁਰੂ ਘਰ ਸਾਡੇ ਤਰਾਈ ਦੇ ਵਿੱਚੋਂ ਵੀ ਨੇ, ਇਹ ਵੀ ਜਾ ਕੇ ਮਦਦ ਕਰਨ, ਕਿਉਂਕਿ ਇਸ ਤਾਂ ਮਦਦ ਦੀ ਲੋੜ ਹੈ। ਅਸੀਂ ਆਪ ਦੀ ਜਿਹੜੇ ਮਤਭੇਦ ਨੇ ਇਹ ਬਾਅਦ ਚ ਕਰ ਲਈਏ ਔਰ ਜਿਹੜੇ ਲੋੜ ਹੈ, ਅਸਲ 'ਚ ਲੋੜ ਹੈ ਜਿਨ੍ਹਾਂ ਨੂੰ, ਉਹਨਾਂ ਤੱਕ ਗੱਲ ਪਹੁੰਚਦੀ ਕੀਤੀ ਜਾਏ। ਤੇ ਮੇਰੀ ਬੇਨਤੀ ਹੈ ਵੀ ਸਾਰੇ ਜਾਣੇ ਪਹੁੰਚ ਕੇ ਹਮੇਸ਼ਾ ਦੀ ਤਰ੍ਹਾਂ ਮਦਦ ਕਰੋ, ਚੜ੍ਹਦੀ ਕਲਾ 'ਚ ਰਹੋ। ਕਿਉਂਕਿ ਜੇ ਫੋਨਾਂ ਦੀ ਗੱਲ ਕੀਤੀ ਜਾਏ ਕਿ ਵੀਡੀਓ ਬਣਾਉਂਦੇ ਆ, ਸਾਡੇ ਕੋਲ ਸਾਧਨ ਹੁਣ ਫੋਨ ਹੀ ਰਹਿ ਗਏ ਹੈ। Media, national media, international media, ਕੋਈ ਨਹੀਂ ਸਾਡੀ ਗੱਲ ਕਰ ਰਿਹਾ, ਕੋਈ ਪੰਜਾਬ ਦੀ ਗੱਲ ਨਹੀਂ ਕਰ ਰਿਹਾ। ਤੇ ਹਰੇਕ ਬੰਦਾ ਫੋਨ ਤੇ ਥਰੂ ਹੀ ਜਿਹੜੀਆਂ ਹੁਣ ਤੱਕ ਤੁਹਾਡੇ ਫੇਸਬੁੱਕ ਤੇ ਚੱਲ ਰਹੀਆਂ ਨੇ ਜਾਂ ਤੁਹਾਡੇ ਗਰੁੱਪਾਂ 'ਚ ਚੱਲ ਰਹੀਆਂ ਨੇ, ਇਹ ਜੇ ਤੁਹਾਡੇ ਕੋਲ ਫੋਨ ਨੇ, ਇਹ ਇਸ ਕਰਕੇ ਹੀ ਤੁਹਾਡੇ ਜਿਹੜੇ ਦੁੱਖ ਤਕਲੀਫ ਹੈ ਸਾਡੇ ਤੱਕ ਜਾਂ ਲੋਕਾਂ ਤੱਕ ਪਹੁੰਚ ਰਹੇ ਨੇ। ਤੇ ਵੀਡੀਓ ਜਿਹੜੇ ਬਣਾਉਂਦੇ ਉਹਨਾਂ ਨੂੰ ਬਣਾ ਲੈਣ ਦਿਓ, ਕਿਉਂਕਿ ਉੱਥੋਂ ਹੀ ਨਿਕਲ ਰਿਹਾ ਸਾਰਾ ਕੁਝ। ਤੇ ਬਹੁਤ ਵਧੀਆ ਕਵਰੇਜ ਸਾਰੇ ਕਰ ਰਹੇ ਨੇ ਜਿਹੜੇ ਉੱਥੇ ਪੰਜਾਬ ਦਾ ਮੀਡੀਆ ਹੈ। ਬਹੁਤ ਸਾਰਾ ਮੀਡੀਆ ਤੇ ਨਹੀਂ, ਪਰ ਕਈ ਜ਼ਮੀਨੀ ਤੌਰ ਤੇ ਜਾ ਕੇ ਮਦਦ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜੇ ਤਰਾਈ ਤੋਂ ਵੀ ਕੋਈ ਜਾਣਾ ਚਾਹੁੰਦਾ ਹੈ ਜਾਂ ਆਪਾਂ ਜਾਣਾ ਹੈ ਤੇ ਆਪ ਮੇਰੇ ਨਾਲ ਕੰਟੈਕਟ ਕਰ ਲਓ, ਆਪਾਂ ਟੀਮ ਬਣਾ ਕੇ ਇੱਕ ਜ਼ਰੂਰ ਜਾ ਕੇ ਆਉਂਦੇ ਹਾਂ। ਮੈਂ ਫਿਲਹਾਲ ਯੂਪੀ ਦੇ ਵਿੱਚ ਹਾਂ ਕਿਉਂਕਿ ਸਾਡੀ ਫਾਰਮਿੰਗ ਇੱਧਰ ਦੀ ਹੈ ਯੂਪੀ 'ਚ, ਵੈਸੇ ਮੈਂ ਪੰਜਾਬ ਰਹਿੰਦਾ। ਸਾਡਾ ਪਿੰਡ ਰਪਾਲਹੇੜੀ ਹੈ ਫਤਿਹਗੜ੍ਹ ਸਾਹਿਬ ਕੋਲੇ, ਤੇ ਅਸੀਂ ਉੱਥੇ ਧਨੋਆ ਘੜੂਆਂ ਪਿੰਡ ਹੈ ਇੱਕ ਧਨੋਆ ਦਾ, ਇੱਕ ਰਪਾਲਹੇੜੀ ਪਿੰਡ ਧਨੋਏ, ਜ਼ਿਆਦਾ ਉੱਥੇ ਹੀ ਨੇ ਪੰਜਾਬ 'ਚ। ਮੈਂ ਉੱਥੋਂ ਦਾ, ਬਹੁਤ ਸਾਰੇ ਲੋਕ ਮੈਨੂੰ ਪੁੱਛ ਲੈਂਦੇ ਵੀ ਕਿੱਥੇ ਹੋ। ਮੈਂ ਜ਼ਿਆਦਾਤਰ ਯੂਪੀ ਦੇ ਵਿੱਚ ਕੀ ਮੇਰੀ ਫੈਮਿਲੀ ਹੈ, ਅਸੀਂ ਇੱਥੇ ਫਾਰਮਿੰਗ ਹੈ ਸਾਡੀ, ਤੇ ਪੰਜਾਬ ਦੇ ਵਿੱਚ ਸਾਡੇ ਜਿਹੜੇ ਦਾਦਾ ਜੀ ਹੁਣੀ ਸੀ, ਪੁਰਾਣਾ ਪਿੰਡ ਰਪਾਲਹੇੜੀ, ਉੱਥੇ ਦੇ ਰਹਿਣ ਵਾਲੇ। ਹੁਣ ਮੈਂ ਵੀ ਫਿਲਹਾਲ ਪੰਜਾਬ ਹੀ ਰਹਿੰਦਾ ਤੇ ਜ਼ਿਆਦਾਤਰ ਤੇ ਯੂਪੀ ਦੇ ਨਾਲ ਮੇਰਾ ਬਹੁਤ ਪਿਆਰ ਹੈ ਕਿਉਂਕਿ ਮੇਰੀ ਸਟੱਡੀ ਔਰ ਜਿਹੜਾ ਮੇਰਾ ਬਰਥ ਹੈ ਯੂਪੀ ਤੋਂ ਹੀ ਹੈ। ਉਹ ਮੈਨੂੰ ਯੂਪੀ ਦੇ ਲੋਕ ਬਹੁਤ ਪਿਆਰ ਕਰਦੇ, ਪੰਜਾਬ ਦੇ ਇਹ ਮੇਰੀ ਬੈਲਟ ਹੈ। ਕਦੀ ਵੀ ਸਿੱਖ ਕੌਮ ਲਈ ਕੋਈ ਵੀ ਗੱਲ ਹੋਏ ਅਸੀਂ ਜ਼ਰੂਰ ਖੜਦੇ ਹਾਂ। ਤੇ ਮਦਦ ਕਰਨ ਲਈ ਤੁਹਾਡੇ ਸਾਰਿਆਂ ਲਈ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇੰਨਾ ਸਹਿਯੋਗ ਦੇ ਰਹੇ ਹੋ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਜੀ ਅਗਲੇ ਲਾਈਵ ਦੇ ਵਿੱਚ। ਇਸ ਲਾਈਵ ਨੂੰ ਸ਼ੇਅਰ ਕਰ ਦਿਓ ਕਿ ਜਿਹੜੇ ਲੋੜਵੰਦ ਆ ਉਹਨਾਂ ਤੱਕ ਇਹ ਮੇਰੀ ਗੱਲ ਪਹੁੰਚ ਜੇ। ਧੰਨਵਾਦ।